ਆਪਾਂ ਅਕਸਰ ਹੀ ਇਦਾਂ ਦੀਆਂ ਖਬਰਾਂ ਸੁਣਦੇ ਹਾਂ ਕਿ ਪੈਸਾ ਕਮਾਉਣ ਦੇ ਲਈ ਕਿੱਦਾਂ ਦੀਆਂ ਲੋਕ ਠੱਗੀਆਂ ਮਾਰਦੇ ਨੇ, ਫਰੇਬ ਕਰਦੇ ਨੇ, ਕਿਵੇਂ ਭੋਲੇ ਭਾਲੇ ਲੋਕਾਂ ਨੂੰ ਲੁੱਟਦੇ ਨੇ। ਜਾਣੀ ਪੈਸੇ ਦੇ ਲਈ ਪਤਾ ਨਹੀਂ ਕਿੱਦਾਂ ਕਿੱਦਾਂ ਦੇ ਹੱਥ ਕੰਡੇ ਲੋਕ ਅਪਣਾਉਂਦੇ ਨੇ ਤੇ ਫਿਰ ਉਹਨਾਂ ਨੂੰ ਲੱਗਦਾ ਕਿ ਅਸੀਂ ਜਲਦੀ ਅਮੀਰ ਹੋ ਜਾਵਾਂਗੇ ਜਾਂ ਸਾਡੇ ਕੋਲ ਪੈਸਾ ਛੇਤੀ ਆ ਜਾਵੇਗਾ, ਪਰ ਇਹ ਸ਼ਾਰਟਕਟ ਦਾ ਰਸਤਾ ਸਿੱਧਾ ਜੇਲ੍ਹ ਨੂੰ ਜਾਂਦਾ ਹੈ। ਆਪਾਂ ਅਕਸਰ ਹੀ ਸੁਣਦੇ ਹਾਂ ਕਿ ਸੌ ਦਿਨ ਚੋਰ ਦਾ ਤੇ ਇੱਕ ਦਿਨ ਸਾਧ ਦਾ। ਬੰਦਾ ਠੱਗੀਆਂ ਮਾਰਦਾ ਮਾਰਦਾ ਇੱਕ ਦਿਨ ਫਸ ਹੀ ਜਾਂਦਾ ਤੇ ਫਿਰ ਉਹ ਸਾਰੀਆਂ ਜੋ ਠੱਗੀਆਂ ਹੁੰਦੀਆਂ ਉਹ ਨਿਕਲ ਜਾਂਦੀਆਂ ਨੇ। ਅੱਜ ਦੀ ਜੋ ਸੱਚੀ ਘਟਨਾ ਮੈਂ ਤੁਹਾਨੂੰ ਸੁਣਾਉਣ ਜਾ ਰਿਹਾ, ਇਹ ਘਟਨਾ ਲੁਧਿਆਣਾ ਦੇ ਮੋਤੀਹਾਰੀ ਦੀ ਹੈ। ਇੱਥੇ ਇੱਕ ਬੰਦਾ ਆਪਣੀ ਪਤਨੀ ਦੇ ਨਾਲ ਆਉਂਦਾ ਹੈ ਜਿਸ ਦਾ ਨਾਮ ਸ਼ਿਵਮ ਹੁੰਦਾ ਹੈ। ਸ਼ਿਵਮ ਦੇ ਲੁਧਿਆਣੇ ਸਹੁਰੇ ਸੀ ਤੇ ਉਹ ਖੁਦ ਦਿੱਲੀ ਤੋਂ ਬਿਲੋਂਗ ਕਰਦਾ ਸੀ। ਉਹ ਆਪਣੀ ਪਤਨੀ ਨੂੰ ਇੱਥੇ ਛੱਡ ਜਾਂਦਾ। ਗੱਲ ਹੈ ਤੇਰਾਂ ਅਪ੍ਰੈਲ ਦੋ ਹਜ਼ਾਰ ਪੱਚੀ ਦੀ। ਪਤਨੀ ਨੂੰ ਛੱਡ ਕੇ ਉਹ ਵਾਪਸ ਦਿੱਲੀ ਜਾਂਦਾ ਹੈ, ਪਰ ਰਸਤੇ ਦੇ ਵਿੱਚ ਉਸ ਦੇ ਫੋਨ ਤੋਂ ਮੈਸੇਜ ਆਉਂਦਾ ਉਸ ਦੀ ਪਤਨੀ ਦੇ ਫੋਨ ਤੇ ਕਿ ਅਸੀਂ ਸ਼ਿਵਮ ਦਾ kidnep ਕਰ ਲਿਆ, ਦਸ ਲੱਖ ਰੁਪਏ ਦੀ ਫਿਰੌਤੀ ਮੰਗੀ ਜਾਂਦੀ ਹੈ ਕਿ ਜੇ ਦਸ ਲੱਖ ਰੁਪਇਆ ਨਹੀਂ ਦਵੋਗੇ ਤਾਂ ਅਸੀਂ ਇਸ ਨੂੰ ਮੌਤ ਦੇ ਘਾਟ ਉਤਾਰ ਦੇਵਾਂਗੇ। ਇਹ ਮੈਸੇਜ ਜਦੋਂ ਪਤਨੀ ਦੇਖਦੀ ਆ, ਉਸਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ, ਉਸ ਨੂੰ ਹੱਥਾਂ ਪੈਰਾਂ ਦੀ ਪੈ ਜਾਂਦੀ ਹੈ। ਹੁਣ ਸਾਰੇ ਰਿਸ਼ਤੇਦਾਰਾਂ ਨੂੰ ਇਸ ਬਾਰੇ ਦੱਸਿਆ ਜਾਂਦਾ ਹੈ, ਸਭ ਪਰੇਸ਼ਾਨ ਹੋ ਜਾਂਦੇ ਨੇ ਕਿ ਆਖਰ ਇਹ ਕੀ ਹੋ ਗਿਆ। ਚੌਦਾਂ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ ਪੁਲਿਸ ਨੂੰ ਇਸ ਸਾਰੇ ਮਾਮਲੇ ਦੀ ਇਤਲਾਹ ਦਿੱਤੀ ਜਾਂਦੀ ਹੈ। ਪੁਲਿਸ ਇਸ ਕੇਸ ਦੀ ਇਨਵੈਸਟੀਗੇਸ਼ਨ ਕਰਦੀ ਹੈ। ਜੋ ਸ਼ਿਵਮ ਸੀ ਉਹ ਦਿੱਲੀ ਦੇ ਵਿੱਚ ਇੱਕ ਬੀਮਾ ਕੰਪਨੀ ਦੇ ਵਿੱਚ ਕੰਮ ਕਰਦਾ ਸੀ। ਹੁਣ ਜੋ ਮੈਸੇਜ ਆ ਰਹੇ ਸੀ ਉਹ ਸ਼ਿਵਮ ਦੇ ਫੋਨ ਤੋਂ ਹੀ ਆ ਰਹੇ ਸੀ। ਸ਼ਿਵਮ ਦਾ ਫੋਨ ਕਦੇ ਬੰਦ ਕਰ ਦਿੱਤਾ ਜਾਂਦਾ ਸੀ ਤੇ ਕਦੇ ਚਲਾ ਦਿੱਤਾ ਜਾਂਦਾ ਸੀ। ਪੁਲਿਸ ਹੁਣ ਸ਼ਿਵਮ ਦੇ ਫੋਨ ਨੂੰ ਟਰੈਕ ਕਰਦੀ ਹੈ ਕਿ ਇਸ ਤੋਂ ਹੀ ਪਤਾ ਲੱਗ ਸਕਦਾ ਕਿ ਆਖਰ ਇਹ ਜੋ ਕਿਡਨੈਪਰ ਨੇ ਕਿੱਥੇ ਨੇ, ਇਹਨਾਂ ਦੀ ਕੀ ਲੋਕੇਸ਼ਨ ਹੈ। ਹੁਣ ਪੁਲਿਸ ਇਸ ਮਾਮਲੇ ਦੀ ਜਾਂਚ ਕਰਦੀ ਹੈ, ਲੋਕੇਸ਼ਨ ਟਰੈਕ ਕਰਦੀ ਹੈ ਤੇ ਆਖਰ ਮੋਤੀਹਾਰੀ ਥਾਣੇ ਦੇ ਐਸ ਐਚ ਓ ਅੰਮ੍ਰਿਤਪਾਲ ਸਿੰਘ ਆਪਣੀ ਟੀਮ ਲੈ ਕੇ ਹਰਿਆਣਾ ਦੇ ਪਿਪਲੀ ਦੇ ਵਿੱਚ ਛਾਪੇਮਾਰੀ ਕਰਦੇ ਆ। ਜਦੋਂ ਪੁਲਿਸ ਵੱਲੋਂ ਛਾਪੇਮਾਰੀ ਕੀਤੀ ਗਈ ਤਾਂ ਪੁਲਿਸ ਦੇਖ ਕੇ ਹੈਰਾਨ ਹੋ ਗਈ, ਕਿਉਂਕਿ ਉੱਥੇ ਕੋਈ ਵੀ ਕਿਡਨੈਪਰ ਨਹੀਂ ਸੀ, ਸਿਰਫ ਸ਼ਿਵਮ ਸੀ। ਹੁਣ ਪੁਲਿਸ ਸ਼ਿਵਮ ਨੂੰ ਹਿਰਾਸਤ ਦੇ ਵਿੱਚ ਲੈਂਦੀ ਹੈ, ਇਸ ਤੋਂ ਪੁੱਛਗਿੱਛ ਕਰਦੀ ਹੈ ਕਿ ਆਖਰ ਮਾਮਲਾ ਕੀ ਸੀ। ਹੁਣ ਸ਼ਿਵਮ ਜੋ ਕਹਾਣੀ ਦੱਸਦਾ ਹੈ ਉਸ ਨੂੰ ਸੁਣ ਕੇ ਸਭ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ। ਸ਼ਿਵਮ ਦੱਸਦਾ ਕਿ ਮੈਂ ਇੱਕ ਬੀਮਾ ਕੰਪਨੀ ਦੇ ਵਿੱਚ ਕੰਮ ਕਰਦਾ ਤੇ ਇਸ ਨੇ ਕਈ ਬੰਦਿਆਂ ਦੇ ਪੈਸੇ ਦੇਣੇ ਸੀ, ਇਸ ਕੋਲ ਰੁਪਈਏ ਨਹੀਂ ਸੀ। ਹੁਣ ਇਹ ਪਲੈਨਿੰਗ ਕਰਦਾ ਕਿ ਕਿਸ ਤਰ੍ਹਾਂ ਪੈਸੇ ਮੇਰੇ ਕੋਲ ਆ ਸਕਦੇ ਆ, ਤਾਂ ਫਿਰ ਇਹ ਆਪਣੀ ਕਿਡਨੈਪਿੰਗ ਦਾ ਡਰਾਮਾ ਰਚਦਾ ਹੈ।
ਲੁਧਿਆਣੇ ਆਉਂਦਾ। ਲੁਧਿਆਣੇ ਆਉਣ ਤੋਂ ਬਾਅਦ ਜਦੋਂ ਇਹ ਕਹਿੰਦਾ ਕਿ ਮੈਂ ਦਿੱਲੀ ਜਾਣਾ, ਤਾਂ ਰਸਤੇ ਦੇ ਵਿੱਚੋਂ ਆਪਣੇ ਫੋਨ ਤੋਂ ਹੀ ਇਹ ਆਪਣੀ ਪਤਨੀ ਨੂੰ ਮੈਸੇਜ ਕਰਦਾ, ਆਪਣੇ ਰਿਸ਼ਤੇਦਾਰਾਂ ਨੂੰ ਮੈਸੇਜ ਕਰਦਾ ਕਿ ਸ਼ਿਵਮ ਦਾ kidnep ਹੋ ਗਿਆ, ਸਾਨੂੰ ਦਸ ਲੱਖ ਰੁਪਈਆ ਦਿਓ, ਨਹੀਂ ਇਸ ਨੂੰ ਮੌਤ ਦੇ ਘਾਟ ਉਤਾਰ ਦੇਵਾਂਗੇ। ਇਸ ਨੇ ਇਹ ਸੋਚਿਆ ਸੀ ਕਿ ਜੋ ਇਹ ਪੈਸਾ ਗਾ, ਇਹ ਪੈਸਾ ਮੈਨੂੰ ਮੇਰੇ ਸਹੁਰੇ ਜਾਂ ਭਰਾ ਦੇ ਦੇਣਗੇ ਤੇ ਉਸ ਤੋਂ ਬਾਅਦ ਜੋ ਮੈਂ ਕਰਜ਼ਾ ਦੇਣਾਗਾ ਉਹ ਉਤਾਰ ਦੇਵਾਂਗਾ, ਸੌਖੇ ਢੰਗ ਨਾਲ ਮੈਂ ਕਰਜ਼ੇ ਤੋਂ ਮੁਕਤ ਹੋ ਜਾਵਾਂਗਾ। ਪਰ ਪੁਲਿਸ ਨੇ ਇਸ ਕੇਸ ਦੀ ਬੜੀ ਬਰੀਕੀ ਦੇ ਨਾਲ ਜਾਂਚ ਕੀਤੀ, ਚੌਵੀ ਘੰਟਿਆਂ ਦੇ ਵਿੱਚ ਵਿੱਚ ਇਹ ਸਾਰੇ ਕੇਸ ਨੂੰ ਸੁਲਝਾ ਲਿਆ ਤੇ ਸ਼ਿਵਮ ਨੂੰ ਗ੍ਰਿਫਤਾਰ ਕਰ ਲਿਆ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ ਹੈ ਕਿ ਕਿੱਦਾਂ ਕਿੱਦਾਂ ਦੇ ਦਿਮਾਗ ਲੋਕਾਂ ਦੇ ਹੋ ਚੁੱਕੇ ਨੇ, ਕਿੱਦਾਂ ਕ੍ਰਿਮੀਨਲ ਮਾਈਂਡ ਹੋ ਚੁੱਕੇ ਨੇ। ਹਰ ਇੱਕ ਬੰਦਾ ਕੁਛ ਨਾ ਕੁਛ ਗਲਤ ਸੋਚਦਾ ਹੈ, ਕੁਛ ਨਾ ਕੁਛ ਗਲਤ ਕਰਨ ਦੀ ਕੋਸ਼ਿਸ਼ ਕਰਦਾ ਹੈ ਤੇ ਉਸ ਨੂੰ ਲੱਗਦਾ ਕਿ ਪਤਾ ਨਹੀਂ ਇਹ ਬੜੇ ਸੌਖੇ ਢੰਗ ਨਾਲ ਹੋ ਜਾਵੇਗਾ। ਪਰ ਜਿਵੇਂ ਕਹਿੰਦੇ ਨੇ ਕਿ ਅਪਰਾਧੀ ਜਿੰਨਾ ਮਰਜ਼ੀ ਸ਼ਾਤਰ ਹੋਵੇ, ਉਹ ਕਦੇ ਵੀ ਪੁਲਿਸ ਦੀ ਗ੍ਰਿਫਤ ਦੇ ਵਿੱਚੋਂ ਬਚ ਨਹੀਂ ਸਕਦਾ। ਉਸ ਦਾ ਅਪਰਾਧ ਲੋਕਾਂ ਦੇ ਸਾਹਮਣੇ ਇੱਕ ਨਾ ਇੱਕ ਦਿਨ ਆ ਹੀ ਜਾਂਦਾ ਹੈ। ਜਿਵੇਂ ਸ਼ਿਵਮ ਦਾ ਅਪਰਾਧ ਥੋੜੇ ਘੰਟਿਆਂ ਵਿੱਚ ਹੀ ਲੋਕਾਂ ਦੇ ਸਾਹਮਣੇ ਆ ਗਿਆ, ਉਸ ਦੇ ਪਰਿਵਾਰ ਦੇ ਸਾਹਮਣੇ ਆ ਗਿਆ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।